ਅੱਜ ਅਸੀਂ ਆਪਾਂ ਖੜੇ ਆ ਪਿੰਡ ਮਿਸ਼ਾਣਾ ਦੇ ਭੁੱਖਿਆਂ ਵਾਲੀਏ ਤੇ ਮਿਸ਼ਾਣਾ ਦੇ ਖੇਤਾਂ ਦੇ ਵਿੱਚ ਜਿੱਥੇ ਕੀ ਰਾਤ ਚੋਰਾਂ ਬਣੀਓ ਪੰਜ ਟਰਾਂਸਫਾਰਮ ਚੋਰੀ ਕਰਕੇ ਕਿਤੇ ਗਏ ਆ ਇੱਥੇ ਕਿਸਾਨ ਮੇਰੇ ਨਾਲ ਆ ਆ ਦੇਖੋ ਤਾਂਬਾ ਕੱਢ ਲੈਂਦੇ ਆ ਤੇਲ ਕੱਢ ਲੈਂਦੇ ਆ ਤੇ ਟਰਾਂਸਫਾਰਮ ਐਥਰੋਟ ਲਾ ਕੇ ਛੱਟ ਜਾਂਦੇ ਆ ਪੰਜ ਛੇ ਟਰਾਂਸਫਾਰਮ ਐ ਇਹ ਚੋਰਾਂ ਨੂੰ ਇੰਨਾ ਵੀ ਪਤਾ ਜਾਂ ਕੋਈ ਐਲੂਮੀਨੀਅਮ ਵਾਲਾ ਉਹ ਛੱਟ ਜਾਂਦੇ ਆ ਆਪਾਂ ਗੱਲ ਕਰਦੇ ਆ ਕਿਸਾਨਾਂ ਨਾਲ ਕਿਸਾਨ ਇਕੱਠੇ ਆ ਵੀਰੇ ਇੱਥੇ ਤੇ ਆਪਾਂ ਪੁੱਛਦੇ ਆ ਵੀ ਕੀ ਵਜਾ ਹੋਈ ਕਿਵੇਂ ਕਿਵੇਂ ਲਏ ਆ ਟਰਾਂਸਫਾਰਮ ਬਾਈ ਸਤਰੀ ਗਾਲ ਜੀ ਸਤਰੀ ਗਾਲ ਜੀ ਕੀ ਵਜਾ ਕਿਵੇਂ ਟਰਾਂਸਫਾਰਮ ਲਏ ਹੈ ਜੀ ਬਾਈ ਜੀ ਰਾਤ ਰਹਿ ਗਏ ਪਤਨੀ ਸੁਬਾ ਜੀ ਆਏ ਹੈ ਲੈਟ ਜੱਟਣਾ ਪੰਜ ਲਏ ਹੈ ਜੀ ਇਹ ਥਰਕੇ ਆ ਕੇ ਮੈਂ ਡੋਡੀ ਦੱਸਿਆ ਇਹਨਾਂ ਨੂੰ ਵੀ ਕਾਹ ਫਰਮ ਲੈ ਗਏ ਆਪਣੇ ਠੀਕ ਹੈ ਜੀ ਤੇ ਫਿਰ ਪੁਲਸਰ ਕੋਲੇ ਗਿਆ ਸੀ ਪੁਲਸ ਕਹਿੰਦੇ ਭਾਈ ਬਿਜਲੀ ਵਾਲੇ ਕੋਲੇ ਜਾਓ ਹਾਂਜੀ ਬਿਜਲੀ ਵਾਲੇ ਛੁੱਟੀਆਂ ਜੀ ਤਾਂ ਨਾਲ ਕੀ ਕਰਗੇ ਹਾਂ ਹੈਰਾਨ ਕਰੀ ਜਾਂਦੇ ਆ ਜੀ ਛੋਟਾ ਲਈ ਜਨੇ ਆ ਜੀ ਹਾਂਜੀ ਭਾਈ ਹੈਰਾਨ ਕਰੀ ਜਾਂਦੇ ਆ ਜੀ 20 ਬੰਦੇ ਆ ਜੀ ਭਾਈ ਇਹ ਕੰਕ ਪਾਣੇ ਨਾਲ ਧਣੀਆਂ ਜੀ ਉਹ ਬੈਠੇ ਆ ਪਹਿਲੇ ਜੀ ਤੁਹਾਡਾ ਵੀ ਟ੍ਰਾਂਸਫਰ ਮਿਲਿਆ ਜੀ ਸਾਡਾ ਵੀ ਲਿਆ ਜੀ ਮਿਸ਼ਾਣਾ ਪਿੰਡ ਇੱਕ ਦੇਖਿਆ ਮੈਂ ਟ੍ਰਾਂਸਫਰਮਰ ਲੱਗੇ ਹੋਏ ਉਹਨਾਂ ਦਾ ਕਿਉਂ ਨਹੀਂ ਲਾਹੇਗੇ ਪਤਾ ਨਹੀਂ ਦੂਜੀ ਆ ਜੀ ਉਹ ਹਾਂ ਹਾਂਜੀ ਉਹ ਦੂਜੀ ਆ ਜੀ ਦੂਜੀ ਕਿਹੜੀ ਜੀ ਇਹ ਦੇਖ ਲੈਂਦੇ ਆ ਜੀ ਕਿ ਬਦਲ ਸਰਕਾਰ ਚ ਲੱਗੇ ਲੀਲੇ ਜੇ ਹਾਂਜੀ ਉਹਨੂੰ ਚੰਬੜ ਦੇ ਦੇ ਜੀ ਉਹ ਦੂਜੇ ਕੋਪਰ ਉੱਪਰ ਦੇ ਉਹਦੇ ਨਹੀਂ ਲਾਉਂਦੇ ਉਹਦੇ ਕੋਲ ਲੈਣੀ ਜੀ ਠੀਕ ਹੈ ਜੀ ਉਹਦੇ 500 ਦਾ ਸਮਾਨ ਹੁੰਦਾ ਹੈ ਤੇ 3-4000 ਰੁਪਏ ਹੁੰਦਾ ਜੀ ਉਹ ਵੀ ਦਿੰਦੇ ਆ ਜੀ ਕੋਈ ਤੇ ਬਾਈ ਜੀ ਝੋਨੇ ਦੀ ਬਿਲਕੁਲ ਤਿਆਰੀ ਐ ਲਾਉਣ ਦੀ ਹੁਣ ਤੁਸੀਂ ਕੀ ਕਰੋਗੇ ਕਰਨ ਹੈ ਕਿ ਬਾਈ ਜੀ ਉਹਨੇ ਛੁੱਟਕਾ ਆ ਗਈ ਮੰਗਲਵਾਰ ਨੂੰ ਆਇਓ ਮੰਗਲਵਾਰ ਨੂੰ ਹੁਣ ਦੇਖੋ ਕਿ ਕਿੰਨੇ ਦਿਨਾਂ ਤਾਈਂ ਮਿਲਦਾ ਈ ਟਰਾਂਸਫਰ ਮੈਨੂੰ ਹਾਂਜੀ ਤੇ ਹੁਣ ਕਰਨਾ ਕੀ ਹੈ ਜੀ ਬੈਠੇ ਚੁੱਪ ਕਰਕੇ ਬਸ ਹੱਥ ਤੇ ਹੱਤਰੀ ਜੀ ਪੁਲਿਸ ਨੂੰ ਕੰਪਲੇਨ ਹੋਈ ਪੁਲਿਸ ਨੂੰ ਕੰਪਲੇਟ ਤਾਂ ਗਏ ਸੀ ਥਾਣੇ ਜੀ ਉਹ ਕਹਿੰਦੇ ਪਹਿਲਾਂ ਵੀ ਦਫ਼ਤਰ ਜਿੱਤੇ ਦੇਹੋ ਜਾ ਕੇ ਹਾਂਜੀ ਦਫ਼ਤਰ ਵਾਲੇ ਕੱਟ ਕੇ ਦੇਣਗੇ ਫਿਰ ਪੁਲਿਸ ਕੋਲ ਜਾਊਗੀ ਜੀ ਕਿਸਾਨਾਂ ਦਾ ਅਰੋਪ ਹੈ ਕਿ ਬਿਜਲੀ ਬੋਰਡ 'ਚ ਛੁੱਟੀ ਹੈ ਸ਼ਨੀਵਾਰ ਐਤਵਾਰ ਸੋਮਵਾਰ ਦੀ ਤੇ ਥਾਣੇ ਵਾਲੇ ਜਦੋਂ ਕੰਪਲੇਨ ਲਿਖਾਉਂਦੇ ਤਾਂ ਉਹ ਕਹਿੰਦੇ ਵੀ ਤੁਹਾਨੂੰ ਐਸਡੀਓ ਮੈਂ ਜਾਂ ਜੇਈ ਮੌਕਾ ਦੇਖਣਗੇ ਫਿਰ ਉਹ ਕਰਨਗੇ ਕਿਸਾਨਾਂ ਦਾ ਬੁਰਾ ਹਾਲ ਹੈ ਦੇਖੋ ਫਸਲਾਂ ਜਿਵੇਂ ਬੀਜਣ ਦੀ ਤਿਆਰੀ ਜੀ ਸੀ ਬਾਣ ਬਾਹੇ ਪਏ ਆ ਤੇ ਝੋਨੇ ਦੇ ਝੋਨੇ ਦੀ ਬਿਲਕੁਲ ਤਿਆਰੀ ਸੀਗੀ ਤੇ ਕਿਸਾਨਾਂ ਦਾ ਕਹਿਣਾ ਵੀ ਕਿਸੇ ਨੇ ਕੋਈ ਸਾਡੀ ਗੱਲ ਨਹੀਂ ਸੁਣੀ ਚੋਰਾਂ ਦੇ ਚੋਰਾਂ ਦੇ ਇੰਨੇ ਹੌਸਲੇ ਬਲੰਦ ਹੋ ਚੁੱਕੇ ਆ ਕਿ ਕੋਈ ਵੀ ਟਰਾਂਸ ਬਿਜਲੀ ਚੱਲਦੀ ਬਿਜਲੀ ਤੋਂ ਤਾਰਾਂ ਵੱਢ ਲੈਂਦੇ ਆ ਵੱਢ ਕੇ ਤਾਰਾਂ ਤੇ ਖੋਲ ਕੇ ਟਰਾਂਸਫਾਰਮ ਸੇਲ ਵਗੈਰਾ ਕੱਢ ਲੈਂਦੇ ਆ ਅੱਜ ਮਿਸ਼ਾਣਾ ਫੀਲਡਰ ਤੇ ਭੁੱਖਾ ਲਈ ਇਥੋਂ ਟਰਾਂਸਫਰਮ ਲਿਖਿਆ ਕੱਸੀ ਵਾਲੇ ਖੇਤ ਪਜਦੇ ਆ ਇਹ ਪੰਜ ਟਰਾਂਸਫਰਮ ਲਿਖੇ ਆ ਦੇਖਦੇ ਆ ਕੀ ਬੰਦਾਗਾ ਹਾਂਜੀ ਭਾਈ ਕੀ ਨਾਂ ਜੀ ਆਪਣਾ ਹਰਦੀਪ ਸਿੰਘ ਆ ਜੀ ਕੀ ਵਜ੍ਹਾ ਹੋਗੀ ਜੀ ਇਥੇ ਟਰਾਂਸਫਰਮ ਲੱਗੇ ਪੰਛੀ ਰਾਤ ਹਾਂਜੀ ਤੇ ਝੋਨੇ ਦਾ ਤਿਆਰੀ ਆਪਣੀ ਲਾਉਣ ਤੇ ਨਾ ਨਹਿਰ ਚ ਪਾਣੀ ਆਇਆ ਪੂਰਾ ਅਸੀਂ ਪੁਲਿਸ ਕੋਲੇ ਗਏ ਸੀਗੇ ਅਜੇ ਤੱਕ ਮਤਲਬ ਕਿ ਉਹਨਾਂ ਸਾਡੀ ਕੋਈ ਕੰਮ ਨਹੀਂ ਸਲਮਾਈ ਨਹੀਂ ਸੁਕਰੀ ਅੱਛਾ ਜੀ ਹਾਂਜੀ ਉਸ ਤੋਂ ਬਾਅਦ ਫਿਰ ਦੇਖੋ ਹੁਣ ਕੀ ਹੋਊਗਾ ਕਿਹਦੇ ਕਿਹਦੇ ਟਰਾਂਸਫਾਰਮ ਕਿਹੜੇ ਕਿੱਥੇ ਪੱਥ ਲਏ ਹੈ ਜੀ ਮਛਾਣੇ ਵਾਲੇ ਫੀਟਰ ਦੇ ਹੈ ਜੀ ਇਹ ਪੱਕਾ ਫੀਟਰ ਦੇ ਟਰਾਂਸਫਾਰਮ ਹੁੰਦਾ ਜੀ ਛਾਣੇ ਵਾਲੇ ਪਾਸੇ ਲਏ ਭੁਖੜ 33 ਤੇ ਹੈ ਅੱਛਾ ਜੀ ਹਾਂਜੀ ਕਿੰਨੇ ਟਰਾਂਸਫਾਰਮ